ਤੇ ਲਓ ਵੀ ਇੱਧਰ ਕੁੰਡੀਆਂ ਸਿੰਗ ਫਸ ਗਏ ਜੇ ਤੇ ਗਿੱਲੀ ਪੈਲੀ, ਮੀਂਹ ਪਿਆ ਬਹੁਤ ਜ਼ਿਆਦਾ, ਪਾਣੀ ਵੀ ਲੇਟ ਬੰਦ ਕੀਤਾ। ਤੇ 5405 ਤੇ 5075 ਨਹੀਂ ਗੱਲ ਬਣੀ, ਨਹੀਂ, ਦੋਵੇਂ 4x4। ਘਾਣ ਹੀ ਮੱਚਿਆ ਪਿਆ। ਕੰਬਾਈਨ ਵੇਖੋ ਕਿੰਨੀ ਖੁੱਭੀ ਆ। ਓਏ ਓਏ ਓਏ, ਦੇਖੋ ਟਾਇਰ ਪੂਰੇ ਗਰ ਮਿੱਟੀ ਨਾਲ ਲਿਬੜ ਗਏ ਆ। ਸੰਗਲ ਲੰਮਾ ਨਹੀਂ ਆ, ਸੰਗਲ ਲੰਮਾ ਵਾ, ਲੰਮੇ ਕਰਕੇ ਇੰਨਾ ਗਿੱਲਾ। ਓਏ, ਤੁਰ ਪਈ ਓ। ਤੁਰ ਪਈ, ਤੁਰ ਪਈ ਵੇ। ਸ਼ਾਬਾ, ਸ਼ਾਬਾ। ਆ ਜੇ 4 ਬਾਈ। ਸੰਗਲ ਯਾਰ ਲੰਮਾ ਸੀ। ਉਹ ਰਹਿਣ ਦੇ ਯਾਰ, ਇੱਕ ਵਾਰੀ ਬੈਕ ਲੈ ਲਾ, ਤੁਰ ਪਈ ਵਾਹੇ। ਓਹੋ ਹੋ। 5075 ਨਹੀਂ ਦੱਬਦਾ। ਬਹੁਤ ਜ਼ਿਆਦਾ ਗਿੱਲੀ ਆ ਤੇ। ਓਏ। ਤੁਰ ਤੇ ਪਈ, ਇੱਕ ਵਾਰੀ ਬੈਕ ਕਰਕੇ ਤੁਰ ਪਈ। ਪਾਣੀ ਕਿੱਦਣ ਬੰਦ ਕੀਤਾ ਹੈ? ਪਾਣੀ ਲੇਟ ਬੰਦ ਕੀਤਾ, ਪਾਣੀ ਲੇਟ ਬੰਦ ਕੀਤਾ ਕਿ ਮੀਂਹ ਕਰਕੇ ਇੰਨੀ ਗਿੱਲੀ ਆ? ਮੈਂ ਵੀ ਕੀਤਾ ਹੀ ਆ, ਮੈਂ 15 ਦਿਨ ਹੋ ਗਏ ਮੇਰੇ ਵੀ ਤੇ ਮੈਂ ਵੱਢ ਭਰਨ ਡਿਆ ਸਗੋਂ। ਏ ਓਏ। ਸ਼ਾਬਾਸ਼, ਸ਼ਾਬਾਸ਼, ਵੇਖੋ। ਤੇ ਪੇਜ ਨੂੰ ਕਰ ਲਿਓ ਫੋਲੋ, ਤੇ ਇਦਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਿਹਾ ਕਰਾਂਗੇ। ਹੁਣ ਝੋਨੇ ਦਾ ਸੀਜ਼ਨ ਵਾ ਤੇ ਟਰਾਲੀਆਂ ਖੁੱਭਦੀਆਂ ਰਹਿਣੀਆਂ, ਤੇ ਆਪਣੀ ਬਾਬੇ ਦੀ ਕਿਰਪਾ ਨਾਲ ਨਹੀਂ ਖੁੱਭੀ, ਕਿਉਂਕਿ ਪਾਣੀ ਮੈਂ 15 ਦਿਨ ਪਹਿਲੋਂ ਪਾਣੀ ਬੰਦ ਕੀਤਾ ਸੀ। ਤੁਰ ਪਈ, ਤੁਰ ਪਈ ਆ। ਵੇਖੋ ਮਿੱਟੀ, ਟਾਇਰ ਟਰਾਲੀ ਅੱਗੇ ਅੱਟ ਵੇਖੋ। ਯਾਰ ਨਹੀਂ ਗੱਲ ਬਣੀ, ਇੱਕ ਹੋਰ ਆ ਜੇ ਨਾ ਮਗਰੋਂ ਧੱਕਾ ਲਾਵੇ ਨਾ, ਫੇਰ ਗੱਲ ਬਣਦੀ ਆ। ਕਹਿੰਦੇ ਕੱਢ ਕੇ ਛੱਡਣੀ ਆ। ਉਹ ਟਰਾਲੀ ਅੱਗੋਂ ਮਿੱਟੀ ਹਟਾ ਲਓ ਮਾਸਾ। ਗੋਪੀ, ਗੋਪੀ ਓਏ, ਲਾ ਜ਼ੋਰ ਲਾ, ਫੇਰ ਨਿਕਲਣੀ ਸਾਲਿਆ। ਓਹੋ, ਖਲੋ ਜਾ, ਖਲੋ ਜਾ।
ਬਸ, ਬਸ।
ਓਏ, ਧੱਕਾ ਲਾਓ ਬੈਕ ਦੋਵਾਂ ਨਾਲ, ਫੱਟੀ ਲਾ ਕੇ ਬੰਪਰ ਨਾਲ। ਵੇਖੋ। ਓਏ ਓਏ, ਗਾਲ ਨੀ ਕੱਢਣੀ ਅੱਜ, ਵੀਡੀਓ ਬਣਦੀ ਆ, ਗਾਲ ਨੀ ਕੱਢਣੀ। ਬੰਪਰ ਲਾ ਕੇ, ਫੱਟੀ ਲਾ ਕੇ 5405 ਨੇ ਬੈਕ ਧੱਕਤਾ, ਬੈਕ ਧੱਕਤਾ ਜੀ। ਸਾਵਾ ਲਾਓ ਜ਼ੋਰ ਆਪਣਾ ਆਪਣਾ ਓਏ। ਇਹ ਬਣੇ ਰਹੋ ਵੀਡੀਓ ਨਾਲ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਓਏ ਲੈ ਗਈ। ਵੇਖੋ ਟਰਾਲੀ ਦੇ ਟਾਇਰ ਵੇਖੋ, 1 ਫੁੱਟ ਥੱਲੇ ਗਈ ਓ। ਓ ਵੇ, 1 ਫੁੱਟ ਥੱਲੇ।